ਜਿਸਮਾਂ ਦੇ ਪਿਆਰ ਦੀ ਗੱਲ ਹੈ। ਤੁਸੀਂ ਦੇਖ ਸਕਦੇ ਹੋ ਅੱਜ ਉਸ ਮੋਟਰ ਤੇ ਪਿਆਰ ਪਿਆਰ ਵਿਕ ਗਿਆ। ਕਾਹਦੇ ਚ? ਦੇਹ ਵਪਾਰ ਚ। ਕੁੜੀ ਦੇਹ ਵਪਾਰ ਦਾ ਕੰਮ ਕਰਦੀ ਸੀ, ਮੁੰਡਾ ਉਹਨੂੰ ਲੈ ਕੇ ਆਇਆ ਸੀ 5000 ਦੇ ਵਿੱਚ। ਸਾਰੀ ਗੱਲ ਕੀ ਆ, ਅੱਜ ਤੁਹਾਨੂੰ ਦੱਸਦੇ ਆ। ਮੈਂ ਤੁਹਾਡਾ ਆਪਣਾ Ranjitsidhu। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇਹ ਕੁੜੀ ਜਿਹੜੀ ਦੇਹ ਵਪਾਰ ਦਾ ਕੰਮ ਕਰਦੀ ਆ, ਇਸ ਮੁੰਡੇ ਨੇ ਪੈਸੇ ਦੇ ਕੇ ਲਿਆਂਦਾ ਇਹਨੂੰ। ਕਿੱਥੋਂ ਲੈ ਕੇ ਆਇਆ, ਸਾਰੀ ਗੱਲ ਕਰਦੇ ਆ। ਮੋਟਰ ਤੇ ਹੀ ਕਿਉਂ ਲੈ ਕੇ ਆਇਆ, ਆਪਦੇ ਘਰੇ ਕਿਉਂ ਲੈ ਕੇ ਗਿਆ ਜਾਂ ਹੋਟਲ ਦੇ ਵਿੱਚ ਕਿਉਂ ਲੈ ਕੇ ਆਇਆ, ਤਾਂ ਮੋਟਰ ਤੇ ਹੀ ਕਿਉਂ ਲੈ ਕੇ ਆਇਆ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਕੌਣ ਆ ਇਹ?
ਇਹ ਲਿਆਂਦੀ ਆ ਮੈਂ।
ਕੌਣ ਆ ਇਹ?
ਲਿਆਂਦੀ ਆ, ਮੈਨੂੰ ਕੀ ਪਤਾ ਕੌਣ ਆ ਯਾਰ, ਕਿਰਾਏ ਤੇ ਲੈ ਕੇ ਆਇਆ।
ਕਿਰਾਏ ਤੇ ਲੈ ਕੇ ਆਇਆ, ਕਿੰਨੇ ਰੁਪਏ ਚ?
5000 ਚ।
5000 ਕਿੱਥੋਂ?
ਉਹ ਇਹਦੇ ਸ਼ਹਿਰ ਚੋਂ।
ਸ਼ਹਿਰ ਚੋਂ। ਤਾਂ ਅੱਛਾ, ਤੇਰਾ ਨਾਂ ਕੀ ਆ?
ਮੇਰਾ ਨਾਂ ਹਰਮਨ।
ਹਰਮਨ, ਹਰਮਨ ਨਾਂ ਦੀ ਕੁੜੀ ਆ ਜਿਹੜੀ ਦੇਹ ਵਪਾਰ ਦਾ ਕੰਮ ਕਰਦੀ ਆ, 5000 ਦੇ ਵਿੱਚ ਸ਼ਹਿਰੋਂ ਲੈ ਕੇ ਆਇਆ ਮੁੰਡਾ। ਅੱਛਾ, ਕੀ ਕਰਨ ਲੈ ਕੇ ਆਇਆ ਇਹਨੂੰ?
ਕਰਨ ਜਿਹੜਾ ਕੋਈ ਕਰਦੇ ਹੁੰਦਾ ਦੇਹ ਦੀ ਭੁੱਖ ਮਿਟਾਉਣ, ਦੇਹ ਦੀ ਭੁੱਖ ਮਿਟਾਉਣ ਵਾਸਤੇ।
ਕੀ ਹੈ? ਦੇ ਤੇਰਾ ਵਿਆਹ ਹੋਇਆ? ਵਿਆਹ ਹੋਇਆ ਤੇਰਾ?
ਹਾਂ।
ਤੇ ਵਿਆਹ ਹੋਇਆ ਫਿਰ ਤੂੰ ਆਪਦਾ ਘਰੇ ਕਰ ਜਿਹੜਾ ਕੁਝ ਕਰਨਾ, ਬਾਹਰ ਕੀ ਕਰਦਾ ਫਿਰਦਾ?
ਬਾਹਰ ਉਹ ਗੱਲ ਬਣਦੀ, ਘਰੇ ਉਹ ਗੱਲ ਹੀ ਨਹੀਂ ਬਣਦੀ ਜਿਹੜੀ ਬਾਹਰ ਬਣਦੀ ਹੈ।
ਕੀ ਕੀ ਨਹੀਂ ਗੱਲ ਬਣਦੀ ਬਾਹਰ?
ਨਹੀਂ ਬਣਦੀ ਗੱਲ।
ਹੈ ਘਰੇ ਕੀ ਕਹਿਣਾ?
ਘਰੇ ਨਹੀਂ ਬਣਦੀ ਗੱਲਬਾਤ।
ਕਿਵੇਂ ਲੜਦੀ ਹੈ ਤੇਰੇ ਨਾਲ ਕੋਈ? ਵਾਹਵਾ ਟਾਈਮ ਹੋ ਗਿਆ ਵਿਆਹ ਨੂੰ, ਕਿੰਨਾ ਟਾਈਮ ਹੋ ਗਿਆ ਤੇਰਾ?
ਹੋ ਗਏ 9-10 ਸਾਲ।
9-10 ਸਾਲ ਹੋ ਗਏ ਦੋਸਤੋ, ਤੁਸੀਂ ਦੇਖ ਸਕਦੇ ਹੋ 9-10 ਸਾਲ ਹੋ ਗਏ ਵਿਆਹ ਨੂੰ ਮੁੰਡੇ ਨੂੰ। ਅੱਜ ਇਹ ਮੁੰਡਾ ਕਹਿ ਰਿਹਾ, ਕਹਿੰਦਾ ਵੀ ਮੈਂ ਦੇਹ ਵਪਾਰ ਵਾਲੀ ਜਿਹੜੀ ਕੁੜੀ ਲੈ ਕੇ ਆਇਆ ਇਹ, ਕਹਿੰਦਾ ਮੈਂ ਇਹਦੇ ਨਾਲ ਗਲਤ ਸੰਬੰਧ ਬਣਾਉਣੇ ਨੇ। ਕਿਉਂ ਬਣਾਉਣੇ ਆ ਬਈ?
ਕਿਉਂ ਬਣਾਉਂਦੇ ਹੁੰਦੇ? ਜੇ ਨਹੀਂ ਘਰੋਂ ਸੈਟੀਸਫਾਈ ਹੋਇਆ ਤਾਂ ਬਾਹਰ ਹੀ ਕਰਨਾ।
ਤੂੰ ਮੋਟਰ ਤੇ ਹੀ ਕਿਉਂ ਲੈ ਕੇ ਆਇਆ?
ਮੋਟਰ ਮੇਰੀ ਜਗ੍ਹਾ ਯਾਰ, ਮੈਂ ਲੈ ਆਇਆ ਬਸ।
ਨਹੀਂ, ਕਿਹਦੀ ਮੋਟਰ ਹੈ ਇਹ?
ਮੇਰੀ ਮੋਟਰ ਹੈ।
ਤੇਰੀ ਮੋਟਰ ਹੈ।
ਹਾਂ।
ਅੱਛਾ, ਤੂੰ ਕੀ ਲੈਣ ਆਈ ਹੈ ਇਹਦੇ ਨਾਲ?
ਮੈਂ ਤਾਂ ਪੈਸੇ ਬਣਾਉਣੇ, ਮੇਰਾ ਧੰਦਾ।
ਅੱਛਾ, ਤੇਰੀ ਕੀ ਮਜਬੂਰੀ ਹੈ ਜਿਹੜੇ ਤੂੰ ਇਹਦੇ ਨਾਲ ਆਈ ਹੈ?
ਮਜਬੂਰੀ ਤੋਂ ਤੂੰ ਕੀ ਲੈਣਾ, ਮੇਰਾ ਤਾਂ ਧੰਦਾ, ਕਿਹੜੀ ਮਰਜ਼ੀ ਹੋਵੇ ਮੇਰੀ ਮਜਬੂਰੀ। ਮੈਂ ਤਾਂ ਕੰਮ ਕਰਦੀ ਆਂ ਆਪਦਾ, ਪੈਸੇ ਬਣਾਉਣੇ।
ਐ ਹਰੇਕ ਕੋਲ ਹਰੇਕ ਨਾਲ ਤੁਰ ਜਾਂਦੀ ਹੈ।
ਹਾਂ, ਸੂਟ।
ਵਿਆਹ ਹੋਇਆ ਤੇਰਾ?
ਹਾਂ।
ਕਿੰਨੇ ਜਵਾਕ ਆ ਤੇਰੇ?
ਦੋ।
ਜਵਾਕਾਂ ਨੂੰ ਕੀ ਕਹੇਂਗੀ ਤੂੰ?
ਜਵਾਕਾਂ ਨੂੰ ਵੀ ਪਤਾ ਹੀ ਆ।
ਜਵਾਕਾਂ ਨੂੰ ਪਤਾ? ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਕਹਿੰਦੀ ਮੇਰੇ ਜਵਾਕਾਂ ਨੂੰ ਪਤਾ ਵੀ ਮੈਂ ਦੇਹ ਵਪਾਰ ਦਾ ਕੰਮ ਕਰਦੀ ਆ। ਕਹਿੰਦੀ ਇਹ ਮੇਰੀ ਰੋਜੀ ਰੋਟੀ ਆ, ਇਹਦੇ ਬਾਰੇ ਤੂੰ ਮੈਨੂੰ ਗਲਤ ਨਾ ਬੋਲ। ਕਹਿੰਦੀ ਮੈਨੂੰ ਜਾਣਾ ਪੈਂਦਾ। ਅੱਛਾ, ਹੋਰ ਮੁੰਡੇ ਵੀ ਜਦੋਂ ਤੁਸੀਂ ਜਾਂਦੇ ਹੋ ਹੋਰ ਮੁੰਡਿਆਂ ਨੂੰ ਵੀ ਬੁਲਾਉਂਦੇ ਹੋ ਤੁਸੀਂ?
ਹਾਂ, ਬਹੁਤ ਮੁੰਡੇ ਹੁੰਦੇ ਆ।
ਕੋਈ ਕਿਹੜੀ ਮਰਜ਼ੀ ਉਮਰ ਦਾ ਹੋਵੇ ਮੁੰਡਾ?
ਹਾਂ, ਭਾਵੇਂ ਤੁਸੀਂ ਹੋ, ਕਿਹੜੇ ਉਮਰ ਦਾ ਮਰਜ਼ੀ ਹੋਵੇ।
ਤੁਸੀਂ ਦੇਖ ਸਕਦੇ ਹੋ ਦੋਸਤੋ, ਕਹਿੰਦਾ ਵੀ ਕਹਿੰਦੀ ਮੈਨੂੰ ਬਸ ਆਪਦੇ ਪੈਸੇ ਤੱਕ ਹੀ ਹੈ ਬਸ।
ਹਾਂ, ਮੈਨੂੰ ਪੈਸੇ ਨਾਲ ਪਿਆਰ ਆ।
ਅੱਛਾ ਬਾਈ, ਤੂੰ ਇਹਨੂੰ ਲੈ ਕੇ ਆਇਆ, ਅੱਛਾ ਤੇਰਾ ਪਲਾਨ ਕੀ ਬਣਿਆ ਘਰੇ? ਕੀ ਤੇਰਾ ਵਿਆਹ ਹੋਇਆ, ਤੈਨੂੰ ਸ਼ਰਮ ਆਉਣੀ ਚਾਹੀਦੀ ਯਾਰ।
ਮੈਨੂੰ ਕਾਹਦੀ ਸ਼ਰਮ ਆਉਣੀ ਚਾਹੀਦੀ ਹੈ?
ਹੂੰ।
ਕਿਉਂ?
ਜਿਹੜੇ
ਇਹ ਤਾਂ ਦੁਨੀਆ ਦਾ ਅਧਿਕਾਰ ਆ ਯਾਰ।
ਕੀ ਇਹਦਾ ਕਰ?
ਸ਼ਰਮ ਇਹ 'ਚ, ਸ਼ਰਮ ਵਾਲੀ ਇਹ 'ਚ ਕਿਹੜੀ ਗੱਲ ਆ?
ਹਾਂ।
ਮੈਂ ਕਿਹੜਾ ਕੋਈ ਇਹਦੇ ਨਾਲ ਗਲਤ ਕੰਮ ਕੀਤਾ ਜਾਂ ਮੈਂ ਧੱਕੇ ਨਾਲ ਲਿਆਇਆ?
ਹੂੰ।
ਇਹਨੂੰ ਪੈਸੇ ਦਿੱਤੇ ਆ, ਮਰਜ਼ੀ ਨਾਲ ਆਈ ਹੈ।
ਮਰਜ਼ੀ ਨਾਲ 5000 ਰੁਪਏ ਤੈਨੂੰ ਪਤਾ ਕਿਵੇਂ ਬਣਦਾ?
5000 ਮੇਰੇ ਕੋਲ ਬਥੇਰੀ ਜਾਇਦਾਦ ਆ ਯਾਰ, ਕੋਈ ਚੱਕਰ ਨਹੀਂ।
ਹਾਂ। ਹਾਂ।
50 ਕਿੱਲਿਆਂ ਦਾ ਮਾਲਕ ਆ ਮੈਂ।
50 ਕਿੱਲਿਆਂ ਦਾ ਮਾਲਕ ਆ, ਵਾਹ ਕਿਆ ਬਾਤ ਹੈ। ਕਹਿੰਦਾ ਮੈਂ 50 ਕਿੱਲਿਆਂ ਦਾ ਮਾਲਕ ਆ, ਮੇਰੇ ਕੋਲ ਕਰੋੜਾਂ ਰੁਪਈਆ ਹੈਗਾ, ਮੈਨੂੰ ਕੋਈ ਚੱਕਰ ਨਹੀਂ, 5000 ਰੁਪਏ ਮੈਂ ਦੇਤਾ। ਅੱਛਾ, ਤੂੰ 5000 ਦੇ ਵਿੱਚ ਲੈ ਕੇ ਆਇਆ ਬਈ, ਹੋਰ ਕੁੜੀਆਂ ਵੀ ਲੈ ਕੇ ਆਉਣਾ ਹੈ?
ਹਾਂ, ਲੈ ਆਈ ਦੀਆਂ।
ਘਰੇ ਪਤਾ ਨਹੀਂ?
ਘਰੇ ਨਹੀਂ।
ਜੇ ਘਰੇ ਪਤਾ ਲੱਗ ਗਿਆ ਫੇਰ ਬਈ?
ਘਰੇ ਪਤਾ ਲੱਗ ਗਿਆ, ਐ ਲੱਗਣ ਹੀ ਨਹੀਂ ਦਿੰਦੇ ਆਪਾਂ, ਕਿਵੇਂ ਪਤਾ ਲੱਗ ਜੂਗਾ?
ਐ ਕਿਵੇਂ ਨਹੀਂ ਲੱਗਣ ਦਿੰਦਾ ਬਈ?
ਨਹੀਂ ਲੱਗਣ ਦਿੰਦੇ।
ਤੇ ਜੇ ਜਿੱਦੇ ਪਤਾ ਲੱਗ ਗਿਆ ਫੇਰ?
ਜਿੱਦਾਂ ਪਤਾ ਲੱਗ ਗਿਆ ਉਹਦੇ ਵੇਖੀ ਜਾਊ, ਪਹਿਲਾਂ ਸੋਚ ਸੋਚ ਪਹਿਲਾਂ ਹੀ ਡਰੀ ਜਾਣਾ।
ਹਾਂ, ਜੇ ਤੈਨੂੰ ਐ ਲੱਗਦਾ ਨਹੀਂ ਵੀ ਤੂੰ ਗਲਤ ਕੰਮ ਕਰਦਾ, ਵੀ ਤੇਰੀ ਘਰ ਵਾਲੀ ਵੀ ਜੇ ਗਲਤ ਕੰਮ ਕਰੂ ਫੇਰ?
ਬਾਈ ਕਿਵੇਂ ਕਰੂਗੀ?
ਹੂੰ
ਅਸੀਂ ਉਹਦੇ ਨਾਲ ਆਪਦਾ ਪੂਰਾ ਪਿਆਰ ਪੱਲਾ ਚੱਲੀਦਾ, ਕੁਛ ਨਹੀਂ ਹੁੰਦਾ।
ਹੂੰ।
ਇਹ ਤਾਂ ਚੱਲੀ ਜਾਂਦਾ ਨਾ ਮਰਦ ਸਮਾਜ ਪ੍ਰਧਾਨ ਆ।
ਅੱਛਾ, ਤੇ ਤੇਰਾ ਘਰ ਵਾਲਾ ਕੀ ਕੰਮ ਕਰਦਾ?
ਮੇਰੇ ਘਰ ਵਾਲਾ ਨਸ਼ੇ ਕਰਦਾ।
ਨਸ਼ੇ ਕੀ ਕਰਦਾ?
ਚਿੱਟਾ ਪੀਂਦਾ ਮੇਰੇ ਘਰ ਵਾਲਾ।
ਚਿੱਟਾ ਪੀਂਦਾ ਕੁੜੀ ਦਾ। ਅੱਛਾ, ਤੇ ਤਾਂ ਕਰਕੇ ਤੁਸੀਂ ਘਰ ਦਾ ਕੰਮ ਕੁਮ ਕਰਦਾ ਕਰਕੇ ਨਹੀਂ ਕਰਦਾ ਉਹ?
ਨਹੀਂ ਕਰਦਾ।
ਜੇ ਕੰਮ ਨਹੀਂ ਕਰਦਾ ਉਹ, ਫਿਰ ਤਾਂ ਕਰਕੇ ਆ ਕੰਮ ਕੀਤਾ ਤੂੰ?
ਹਾਂਜੀ।
ਹੈਂ?
ਹਾਂਜੀ।
ਅੱਛਾ, ਹੁਣ ਕਿੰਨਾ ਟਾਈਮ ਲਈ ਇਹਦੇ ਕੋਲ ਹੈਗੇ ਆ?
ਰਾਤ ਤਾਈਂ।
ਰਾਤ ਤਾਈਂ। ਤੁਸੀਂ ਦੇਖ ਸਕਦੇ ਹੋ ਦੋਸਤੋ, ਇਸ ਮੁੰਡੇ ਦਾ ਕਹਿਣਾ ਇਹ ਆ, ਕਹਿੰਦਾ ਮੈਂ ਹੋਰ ਕੁੜੀਆਂ ਵੀ ਲਿਆਉਂਦਾ ਰਿਹਾ, 5000 ਮੇਰੇ ਲਈ ਕੁਛ ਵੀ ਨਹੀਂ ਹੈਗਾ। ਘਰੇ ਗੱਲ ਸਾਡੇ ਪਤਾ ਲੱਗ ਗਈ ਜਾਂ ਨਾ ਪਤਾ ਲੱਗੀ, ਸਾਨੂੰ ਕੋਈ ਚੱਕਰ ਨਹੀਂ ਹੈਗਾ। ਠੀਕ ਹੈ। ਆਸੇ-ਪਾਸੇ ਖੇਤਾਂ ਵਾਲੇ ਤੁਸੀਂ ਦੇਖ ਸਕਦੇ ਹੋ, ਆਸੇ-ਪਾਸੇ ਖੇਤਾਂ ਵਾਲੇ ਕੁਛ ਨਹੀਂ ਕਹਿੰਦੇ ਤੁਹਾਨੂੰ?
ਬਾਈ ਮੇਰੀ ਗੱਲ ਸੁਣ, ਆਸੇ ਪਾਸੇ ਖੇਤਾਂ ਵਾਲਾ ਕਿਹੜੇ ਆ? 50 ਕਿੱਲਿਆਂ ਚ 5 ਮੋਟਰਾਂ ਤਾਂ ਮੇਰੀਆਂ ਹੀ ਆਸੇ ਪਾਸੇ।
ਪੰਜ ਮੋਟਰ ਤੁਹਾਡੀਆਂ, ਫਿਰ ਪਿੰਡ ਵਾਲੇ ਨਹੀਂ ਕਹਿੰਦੇ ਹੋਣਗੇ ਜਾਂ ਕੋਈ ਹੋਰ?
ਪਿੰਡ ਪੁੰਡ ਵਾਲਾ ਕੋਈ ਨਹੀਂ ਕਹਿੰਦਾ ਵੀ ਗੱਡੀ ਚ ਲਿਆਈਦਾ ਨਜ਼ਾਰੇ ਨਾਲ, ਠੀਕ ਆ, ਕੋਈ ਨਹੀਂ ਕਸਕਦਾ।
ਹਾਂ ਹਾਂ,
ਹਾਂ, ਜੇ ਕੋਈ ਬੋਲੂਗਾ ਤਾਂ ਉਹਨੂੰ ਕਹੇ ਤਾਂ ਵੀ ਤੂੰ ਵੀ ਆ ਜਾ 10 ਮਿੰਟ।
ਕਿਆ ਬਾਤ ਆ, ਤੂੰ ਵੀ ਆਇਆ 10 ਮਿੰਟ। ਅੱਛਾ, ਤੇ ਤੇਰਾ ਘਰ ਵਾਲਾ ਨਸ਼ੇ ਕਰਦਾ, ਅੱਛਾ ਤੈਨੂੰ ਇਹ ਤਾਂ ਕਰਕੇ ਆ ਕੰਮ ਕਰਨਾ ਪੈਂਦਾ?
ਹਾਂਜੀ।
ਕਿਉਂ? ਹੋਰ ਕੰਮ ਕਰ ਲੈ ਕੋਈ, ਦਿਹਾੜੀ ਦਾ ਕਰ ਲੈ ਕੋਈ, ਨਰੇਗਾ ਦੀ ਦਿਹਾੜੀ ਕਰ ਲੈ ਕੋਈ, ਹੋਰ ਕੰਮ ਕਰ ਲੈ, ਹੋਰ ਕੰਮ ਬਥੇਰੇ ਆ।
ਸ਼ਹਿਰਾਂ 'ਚ ਨਰੇਗਾ ਚੱਲਦੀ ਨਹੀਂ।
ਸ਼ਹਿਰਾਂ 'ਚ ਕਿਉਂ ਨਹੀਂ ਚੱਲਦੀ? ਹੋਰ ਨੌਕਰੀਆਂ ਨੌਕਰੀਆਂ ਬਥੇਰੀਆਂ, ਫੈਕਟਰੀਆਂ ਹੈਗੀਆਂ, ਉੱਥੇ ਕੰਮ ਕਰ ਲਓ।
ਇਹਦੇ 'ਚ ਖਰਚਾ ਵੀ ਨਹੀਂ ਪੂਰਾ ਆਉਂਦਾ, ਬਾਕੀ ਇਹਦੇ 'ਚ ਔਖੇ ਵੀ ਨਹੀਂ ਹੁੰਦੇ।
ਖਰਚਾ ਨਹੀਂ ਪੂਰਾ ਹੁੰਦਾ। ਕਿਉਂ ਉਹਦੇ 'ਚ ਕਿਵੇਂ ਔਖੇ ਕਦੋਂ ਹੁੰਦੇ?
ਨਜ਼ਾਰਾ ਆਉਂਦਾ, ਵਧੀਆ ਫੀਲ ਹੁੰਦਾ।
ਨਜ਼ਾਰਾ ਆਉਂਦਾ, ਕਹਿੰਦੀ ਇਹਦੇ 'ਚ ਫੀਲ ਵਧੀਆ ਹੁੰਦਾ, ਕਹਿੰਦੀ ਕੰਮ ਕਰਨਾ ਔਖਾ ਲੱਗਦਾ।
ਹਾਂ, ਕੰਮ ਕਰਨਾ ਔਖਾ।
ਅੱਛਾ, ਜਿਹੜੇ ਦੋ ਹੋਰ ਕੁੜੀਆਂ ਕੰਮ ਕਰਦੀਆਂ, ਬੁੜੀਆਂ ਕੰਮ ਕਰਦੀਆਂ, ਉਹਨਾਂ ਨੂੰ ਔਖਾ ਨਹੀਂ ਲੱਗਦਾ?
ਉਹ ਫਿਰ ਗਿੱਝੀਆਂ ਵੀ
ਫਿਰ ਤਾਂ ਸਾਰਾ ਇਹ ਆਹੀ ਕੰਮ ਕਰਨ ਲੱਗ ਗਏ ਸਾਰੇ।
ਹਾਂ, ਇਹ ਵਧੀਆ, ਸਾਰਿਆਂ ਨਾਲ ਬੁੜੀਆਂ ਇਹੀ ਕੰਮ ਕਰਨੀਆਂ।
ਤੈਨੂੰ ਸ਼ਰਮ ਮਹਿਸੂਸ ਨਹੀਂ ਹੁੰਦੀ ਜਦੋਂ ਤੁਸੀਂ ਆਸ ਪੜੋਸ ਵਾਲੇ ਤੈਨੂੰ ਕੁਝ ਨਹੀਂ ਕਹਿੰਦੇ?
ਨਾ ਨਾ ਜੀ, ਕੋਈ ਨਹੀਂ ਆਪਾਂ ਨੂੰ ਕੁਛ ਕਹਿੰਦਾ।
ਗੁਆਂਢੀ ਕੋਈ ਨਹੀਂ ਕਹਿੰਦਾ ਕੁਝ?
ਆਪਾਂ ਗੁਆਂਢੀਆਂ ਨਾਲ ਵਰਤਦੇ ਨਹੀਂ, ਸ਼ਹਿਰ 'ਚ ਰਹਿੰਦੇ ਹਾਂ, ਸ਼ਹਿਰ 'ਚ ਗੁਆਂਢੀ ਹੁੰਦਾ ਹੀ ਨਹੀਂ ਕੋਈ।
ਕਿਉਂ ਸ਼ਹਿਰ ਦੇ ਵਿੱਚ ਕੋਈ ਕਿਸੇ ਦਾ ਕੋਈ ਮਤਲਬ ਨਹੀਂ ਵੀ ਤੁਸੀਂ ਕੀ ਕਰਦੇ ਹੋ ਕੀ ਨਹੀਂ?
ਨਾ ਨਾ, ਕੋਈ ਨਹੀਂ।
ਅੱਛਾ, ਤੇਰਾ ਜਿਹੜਾ ਕੰਮ ਹੁੰਦਾ ਇਹ ਕਿਵੇਂ ਚੱਲਦਾ? ਰਾਤ ਨੂੰ ਮੁੰਡੇ ਫੋਨ ਲਾਉਂਦੇ ਆ ਜਾਂ ਦਿਨੇ ਫੋਨ ਲਾਉਂਦੇ ਆ, ਕਿਵੇਂ ਕੀ ਰੇਟ ਹੁੰਦਾ ਤੁਹਾਡਾ?
ਇਹ ਊਂ ਤਾਂ ਇੱਕ ਸ਼ਿਫਟ ਦਾ ਹੁੰਦਾ ਸਾਡਾ 2000 ਰੁਪਈਆ ਅਤੇ ਪੂਰਾ ਰਾਤ ਰਹਿਣਾ 5000।
5000 ਰੁਪਇਆ। ਅੱਛਾ, ਤੁਸੀਂ 5000 ਰੁਪਇਆ ਦੇਣਾ ਫਿਰ ਇਕੱਲੇ ਨੇ?
ਹਾਂ ਗੱਲ
ਅੱਛਾ ਬਾਈ, ਤੈਨੂੰ ਜਦੋਂ ਤੈਨੂੰ ਕੀ ਲੱਗਦਾ ਵੀ ਇਹ ਕੁੜੀਆਂ ਕੰਮ ਕਰਦੀਆਂ ਕਾਹਦੇ ਲਈ ਕਰਦੀਆਂ?
ਇਹ ਬਾਈ ਯਾਰ ਕਈ ਮਜਬੂਰੀ ਵੀ ਹੋ ਸਕਦੀ ਹੈ। ਹੁਣ ਜਿਵੇਂ ਇਹ ਕਹੀ ਜਾਂਦੀ ਮੇਰਾ ਘਰ ਵਾਲਾ ਚਿੱਟਾ ਪੀਂਦਾ, ਤੇ ਜੇ ਹੁਣ ਬੰਦਾ ਹੀ ਚੱਜ ਦਾ ਹੋਵੇ ਤਾਂ ਹੋ ਸਕਦਾ ਇਹ ਨਾ ਕੰਮ ਕਰੇ ਇਹ।
ਹੂੰ ਹੂੰ ਹੂੰ
ਹੂੰ, ਤੇ ਉਹਦਾ ਵੀ ਅਕਸਰ ਇਹ ਚਿੱਟੇ ਪਾਣੀ ਦਾ, ਚਿੱਟੇ ਦਾ ਖਰਚਾ ਪਾਣੀ ਪੂਰਾ ਦਿਨ ਕਰਦੀ ਹੋਊਗੀ, ਇਹੀ ਕਰਦੀ ਹੋਣੀ ਆ।
ਹੂੰ ਹੂੰ ਹੂੰ
ਤੇ ਕਈ ਵਾਰੀ ਮਜਬੂਰੀ ਹੁੰਦੀ ਹੈ।
ਹੂੰ।
ਹੂੰ।
ਤੁਸੀਂ ਦੇਖ ਸਕਦੇ ਹੋ ਦੋਸਤੋ, ਇਸ ਬੰਦੇ ਦਾ ਕਹਿਣਾ, ਇਸ ਕੁੜੀ ਦਾ ਕਹਿਣਾ, ਕਹਿੰਦੇ ਮੇਰੀ ਘਰ ਵਾਲਾ ਨਸ਼ੇ ਕਰਦਾ, ਮੇਰਾ ਘਰ ਵਾਲਾ ਚਿੱਟਾ ਪੀਂਦਾ, ਜਿਹਦੇ ਕਰਕੇ ਮੈਨੂੰ ਮਜਬੂਰੀ ਆ ਇਹ ਕੰਮ ਕਰਨਾ।
ਠੀਕ ਹੈ, ਗੁਆਂਢੀ ਹੁੰਦੇ ਆ ਸ਼ਹਿਰਾਂ ਦੇ ਵਿੱਚ, ਗੁਆਂਢੀ ਕਹਿੰਦੇ ਨਹੀਂ ਹੁੰਦੇ ਗੁਆਂਢੀ, ਉਹ ਕਿਸੇ ਦਾ ਕੋਈ ਮਤਲਬ ਨਹੀਂ। ਸ਼ਹਿਰ ਦੇ ਵਿੱਚ ਕੋਈ ਕੀ ਕੰਮ ਕਰਦਾ ਕਿਸੇ ਦਾ ਕੋਈ ਮਤਲਬ ਨਹੀਂ। ਕਹਿੰਦੇ ਮੇਰੇ ਜਿਹੜੇ ਮੁੰਡੇ ਆ ਉਹ ਵੀ ਮੈਨੂੰ ਕੁਛ ਨਹੀਂ ਕਹਿੰਦੇ, ਉਹ ਮੁੰਡੇ ਮੈਨੂੰ ਕਹਿੰਦੇ ਆ ਵੀ ਮੰਮੀ ਪੈਸੇ ਜਿੱਥੋਂ ਮਰਜ਼ੀ ਲੈ ਕੇ ਆ, ਜਿਹੜਾ ਮਰਜ਼ੀ ਕੰਮ ਕਰ, ਸਾਨੂੰ ਕੋਈ ਟੈਨਸ਼ਨ ਨਹੀਂ। ਇਹਦਾ ਤੇਰਾ ਘਰ ਵਾਲਾ ਤੈਨੂੰ ਰੋਕਦਾ ਨਹੀਂ ਆ ਕੰਮ 'ਚ?
ਨਾ, ਕੋਈ ਨਹੀਂ ਮੈਨੂੰ।
ਪਤਾ ਹੁਣ ਤੇਰੇ ਘਰ ਵਾਲੇ ਨੂੰ?
ਹਾਂਜੀ।
ਕੀ ਕਹਿੰਦਾ ਹੁੰਦਾ ਉਹ?
ਉਹਦਾ ਆਪ ਵੀ ਨਹੀਂ ਕੁਛ ਕਹਿ ਹੀ ਨਹੀਂ ਰਿਹਾ ਉਹ ਬਸ।
ਨਹੀਂ, ਉਹ ਤੈਨੂੰ ਕਦੇ ਐ ਨਹੀਂ ਕਿਹਾ ਵੀ ਮੇਰੀ ਬੇਇੱਜ਼ਤੀ ਹੁੰਦੀ ਹੈ ਜਾਂ ਪਿੰਡ ਦੇ ਵਿੱਚ ਸ਼ਹਿਰ ਦੇ ਵਿੱਚ ਮੈਨੂੰ ਕੁਝ ਗਲਤ ਬੋਲ ਰਹੇ ਆ ਲੋਕ ਵੀ ਤੇਰੀ ਘਰ ਵਾਲੀ ਆਹ ਕੰਮ ਕਰਦੀ, ਕੁਝ ਇਦਾਂ ਦਾ ਕੁਝ?
ਉਹਨੂੰ ਤਾਂ ਨਸ਼ਾ ਚਾਹੀਦਾ ਜੀ, ਕੁਛ ਨਹੀਂ ਬੋਲਦਾ ਉਹ।
ਹਾਂ, ਨਸ਼ੇ ਕਰਕੇ ਆ ਕੰਮ ਕਰਦੀ ਆ ਤੂੰ?
ਹਾਂਜੀ।
ਤੁਸੀਂ ਦੇਖ ਸਕਦੇ ਹੋ ਦੋਸਤੋ, ਕਹਿੰਦਾ ਮੇਰਾ ਜਿਹੜਾ ਘਰ ਵਾਲਾ ਉਹ ਮੈਨੂੰ ਕਹਿੰਦਾ ਵੀ ਬਸ ਮੈਨੂੰ ਨਸ਼ਾ ਪੂਰਾ ਹੋ ਜੇ, ਬਸ ਮੈਨੂੰ ਕੋਈ ਕਿਸੇ ਤੱਕ ਮਤਲਬ ਨਹੀਂ, ਤੂੰ ਕੁਛ ਮਰਜ਼ੀ ਕਰ, ਜਿੱਥੇ ਜਾਣਾ ਜਾ। ਤੁਸੀਂ ਦੇਖੋ ਦੋਸਤੋ ਇਹੋ ਜਿਹੀਆਂ ਕੁੜੀਆਂ। ਅੱਛਾ, ਮਾਂ ਪਿਓ ਤੇਰੇ ਕੀ ਕੰਮ ਕਰਦੇ ਆ ਪਿੱਛੇ?
ਮਾਂ ਪਿਓ ਤੋਂ ਕੀ ਲੈਣਾ ਤੁਸੀਂ, ਮੈਨੂੰ ਹੀ ਪੁੱਛ ਲਓ ਬਸ ਜੀ। ਦੱਸ ਨਹੀਂ ਮੈਂ ਸਕਦੀ ਉਹਨਾਂ ਬਾਰੇ।
ਨਹੀਂ ਦੱਸ ਸਕਦੇ। ਅੱਛਾ, ਤੇ ਤੈਨੂੰ ਜਦੋਂ ਤੈਨੂੰ ਵਿਆਹ ਕੀਤਾ, ਇਹ ਵਿਆਹ ਤੋਂ ਪਹਿਲਾਂ ਦਾ ਕੰਮ ਕਰਦੇ ਸੀ ਕਿ ਹੁਣ ਹੀ ਕਰਨ ਲੱਗੀ?
ਹੁਣੇ ਕਰਨ ਲੱਗੇ ਆ ਜੀ।
ਕਿਉਂ ਕੰਮ ਕਿਉਂ ਕਰ, ਖਰਚਾ ਚੱਕਿਆ ਜਾਂਦਾ ਸੀ?
ਹਾਂਜੀ ਹਾਂਜੀ, ਜਵਾਕਾਂ ਦੀ ਫੀਸ ਹੁੰਦੀ ਸੀ ਪੜ੍ਹਾਈ ਦੀ ਜੀ, ਤਾਂ ਕਰਕੇ ਖਰਚਾ ਨਹੀਂ ਚੱਕਿਆ।
ਹੈਂ? ਹੁਣ ਦਿਨ ਦੇ ਵਿੱਚ ਕਿੰਨੇ ਰੁਪਏ ਬਣਾ ਲੈਂਦੇ?
ਦਿਨ 'ਚ 20-20 ਹਜ਼ਾਰ ਜੀ।
20-20 ਹਜ਼ਾਰ ਰੁਪਏ। ਤੁਸੀਂ ਦੇਖ ਸਕਦੇ ਹੋ ਦੋਸਤੋ, ਇੱਕ ਕੰਮ ਪੈਸਾ ਪੈਸਾ ਮੁੱਖ ਹੋ ਗਿਆ ਦੋਸਤੋ। ਪੈਸੇ ਕਰਕੇ ਇਹ ਦੇਹ ਵਪਾਰ ਦਾ ਕੰਮ ਚੱਲਦਾ, ਸ਼ਰੇਆਮ ਚੱਲਦਾ, ਨਾ ਕੋਈ ਸਰਕਾਰ ਇਸ ਵੱਲ ਵੇਖਦੀ ਆ, ਨਾ ਕੋਈ ਕਾਰਵਾਈ ਹੁੰਦੀ ਆ ਇਹਨਾਂ ਤੇ ਜਿਹੜੇ ਇਹੋ ਜਿਹੇ ਕੰਮ ਕਰਦੇ ਆ। ਤੇ ਇਹ ਖੁੱਲ੍ਹਾਪਣ ਚੱਲਦਾ, ਇਹ ਸਾਰੇ ਪਾਸੇ ਚੱਲਦਾ, ਸਾਰਿਆਂ ਨੂੰ ਪਤਾ ਵੀ ਇਹ ਕੰਮ ਚੱਲਦਾ। ਠੀਕ ਹੈ, ਕੋਈ ਮੋਟਰ ਤੇ ਲੈ ਕੇ ਜਾਂਦਾ, ਕੋਈ ਹੋਟਲਾਂ ਦੇ ਵਿੱਚ ਲੈ ਕੇ ਜਾਂਦਾ, ਕੋਈ ਕਾਰ ਦੇ ਵਿੱਚ ਗਲਤ ਕਰਦਾ, ਕੋਈ ਘਰ ਦੇ ਵਿੱਚ ਲੈ ਕੇ ਜਾਂਦਾ। ਇਹੋ ਜਿਹੇ ਕੰਮ ਜਿਹੜੇ ਚੱਲਦੇ ਆ ਇਹ ਸਮਾਜ ਦੇ ਵਿੱਚ ਕਿਉਂ ਚੱਲਦੇ ਆ? ਸਿਰਫ ਪੈਸੇ ਕਰਕੇ। ਜਾਂ ਜਦੋਂ ਆਪਾਂ ਕੁੜੀ ਨੂੰ ਵਿਆਹ ਦਿੰਦੇ ਹਾਂ, ਕਿਸੇ ਪਰਿਵਾਰ ਦੇ ਵਿੱਚ ਵਿਆਹ ਦਿੰਦੇ ਹਾਂ, ਤੇ ਉੱਥੇ ਉਹ ਘਰ ਵਾਲਾ ਉਹਦਾ ਨਸ਼ੇ ਕਰਦਾ ਜਾਂ ਉਹਦੇ ਨਾਲ ਧੱਕਾ ਹੁੰਦਾ, ਕੰਮ ਕਰਨ ਸਰਕਾਰਾਂ ਇਹਨਾਂ ਨੂੰ ਪੈਸੇ ਨੌਕਰੀਆਂ ਦਿੰਦੀਆਂ, ਫੈਕਟਰੀਆਂ ਵਿੱਚ ਉਹੋ ਜਿਹੀ ਸੈਲਰੀ ਮਿਲਦੀ ਤਾਂ ਇਹ ਕੰਮ ਕਰਦੀਆਂ। ਇਹੋ ਜਿਹਾ ਕੀ ਰੀਜਨ ਆ? ਸਿਰਫ ਨਜ਼ਾਰੇ ਲਈ ਥੋੜ੍ਹੀ ਇਹ ਕੰਮ ਕਰਦੀਆਂ। ਪੈਸਾ ਬਹੁਤ ਜ਼ਰੂਰੀ ਸਮਝ ਲਿਆ ਲੋਕਾਂ ਨੇ, ਆਪਣੀ ਇੱਜ਼ਤ ਨੂੰ ਦਾਗ ਲਾਉਣ ਲਈ ਇਹ ਸੋਚਦੀਆਂ ਨਹੀਂ। ਅੱਜ ਕੱਲ੍ਹ ਪੈਸੇ ਨੂੰ ਮੁੱਖ ਰੱਖ ਲਿਆ। ਜਿਹੜੇ ਬਾਹਰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜੇ ਪਹਿਲਾਂ ਪਰਿਵਾਰ ਹੁੰਦੇ ਸੀ, ਕੁੱਟ ਖਾਈ ਜਾਂਦੇ ਸੀ, ਆਪਦੇ ਘਰ ਵਾਲੇ ਤੋਂ ਕੁੱਟ ਖਾਈ ਜਾਂਦੀ ਸੀ, ਠੀਕ ਹੈ, ਪਰ ਉਹਨੂੰ ਛੱਡ ਕੇ ਕਦੇ ਨਹੀਂ ਜਾਂਦੀ ਸੀ। ਅੱਜ ਕੱਲ੍ਹ ਜੇ ਇੱਕ ਚਪੇੜਾ ਵੱਜ ਜੇ ਤੇ ਘਰ ਵਾਲੀ ਉਹਨੂੰ ਛੱਡ ਕੇ ਤੁਰ ਜਾਂਦੀ ਹੈ ਦੋਸਤੋ। ਤੇ ਦੂਜੀ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਜਿਹੜਾ ਪੈਸਾ, ਪੈਸੇ ਨੂੰ ਮੁੱਖ ਕਿਉਂ ਦੱਸਿਆ ਜਾਂਦਾ ਬਈ? ਪੈਸੇ ਨੂੰ ਮੁੱਖ ਕਿਉਂ ਦੱਸਿਆ ਜਾਂਦਾ?
ਬਈ ਪੈਸੇ ਬਿਨਾਂ ਜ਼ਿੰਦਗੀ ਨਹੀਂ।
ਹੂੰ
ਇਹਦੇ ਨਾਲ ਮੈਂ ਜਦੋਂ ਪਹਿਲੀ ਵਾਰ ਅਸੀਂ ਆਏ ਸੀਗੇ ਤੇ ਇਹਦੇ ਘਰ ਵਾਲੇ ਦਾ ਖੂਨ ਖਾਨ ਚੇਂਜ ਕਰਾਇਆ ਸੀ ਨੇ, ਤੇ ਇਹਨੂੰ ਕਿਸੇ ਨੇ ਆਂਢ ਗੁਆਂਢ ਚ ਵੀ ਜਾਂ ਰਿਸ਼ਤੇਦਾਰ ਨੇ ਮੰਗਿਆ ਪਰ ਰੁਪਈਆ ਨਹੀਂ ਦਿੱਤਾ ਜੀ।
ਹੂੰ ਹੂੰ ਹੂੰ
ਹਾਂ, ਉਦੋਂ ਬਾਅਦ ਇਹ ਮੈਨੂੰ ਕਹਿੰਦੀ ਵੀ ਮੈਂ ਵੀ ਇਹ ਕੰਮ ਤਾਂ ਕੀਤਾ।
ਹੂੰ। ਤੈਨੂੰ ਕੀ ਲੱਗਦਾ ਬਈ ਜਿਹੜੇ ਇਹ ਜਿਹੇ ਕੰਮ ਕਰਦੀਆਂ ਕੁੜੀਆਂ, ਇਹਨਾਂ ਦੀ ਕੀ ਮਜਬੂਰੀ ਹੁੰਦੀ ਆ, ਕਾਹਦੇ ਲਈ ਇਹ ਕੰਮ ਕਰਦੀਆਂ ਇਹ ਜਿਹਾ?
ਮਜਬੂਰੀ ਜਾਂ ਤਾਂ ਬਈ ਮੰਨ ਕੇ ਚੱਲੋ ਕਈ ਸ਼ੌਂਕ ਹੁੰਦਾ ਕਈਆਂ ਨੂੰ, ਕਈਆਂ ਦੀ ਮਜਬੂਰੀ ਇਹ ਹੁੰਦੀ ਹੈ ਜਾਂ ਤਾਂ ਵਿਆਹ ਹੋਇਆ ਹੋਵੇ, ਘਰੇ ਗਰੀਬੀ ਹੋਵੇ, ਠੀਕ ਆ, ਤੇ ਜਾਂ ਉਹੀ ਗਰੀਬ ਹੋਵੇ ਘਰੋਂ ਤੇ ਕਿਸੇ ਦਾ ਮਾਂ ਪਿਓ ਬੰਦਾ ਬਿਮਾਰ ਹੁੰਦਾ, ਉਹਨਾਂ ਨੂੰ ਐਂ ਹੁੰਦਾ ਵੀ ਸਾਡੇ ਕੋਲੇ ਜੇ ਅਸੀਂ ਸਿੱਧੀ ਨੌਕਰੀ ਕਰਾਂਗੇ ਤਾਂ ਸਾਨੂੰ ਪੈਸੇ ਘੱਟ ਮਿਲਣਗੇ ਤੇ ਜੇ ਇੱਧਰ ਨੂੰ ਸਾਨੂੰ ਵੱਧ ਬਣ।
ਹੂੰ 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 ਹੂੰ। ਤੇ ਫੈਕਟਰੀ ਦੇ ਵਿੱਚ ਜਿਹੜੀਆਂ ਕੁੜੀਆਂ ਕੰਮ ਕਰਦੀਆਂ, ਤੇ ਜਿਹੜੀਆਂ ਬੁੜੀਆਂ ਪਿੰਡਾਂ ਦੇ ਵਿੱਚ ਕੰਮ ਕਰਦੀਆਂ, ਸ਼ਹਿਰਾਂ ਦੇ ਵਿੱਚ ਜਾਂ ਕਿਸੇ ਦੁਕਾਨ ਤੇ ਕੰਮ ਕਰਦੀਆਂ, ਜੌਬ ਕਰਦੀਆਂ, ਤੇ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਉਹ ਵੀ ਸਹੀ ਚੱਲਦੀਆਂ, ਪਰ ਇਹਨਾਂ ਨੂੰ ਹੀ ਕਿਉਂ ਕੰਮ ਇਹ ਕਰਨਾ ਪੈਂਦਾ?
ਉਹ
ਉਹ ਵੀ ਤਾਂ ਇੱਕ ਇਨਸਾਨ ਆ, ਉਹ ਵੀ ਇੱਕ ਇਸਤਰੀ ਆ।
ਬਾਈ ਉਹ ਆਪਦੀ ਇੱਜ਼ਤ ਨੂੰ ਮੁੱਖ ਰੱਖ ਕੇ ਚੱਲਦੀਆਂ, ਉਹ ਪੈਸਾ ਨਹੀਂ, ਉਹ ਆਪਦੀ ਇੱਜ਼ਤ ਨੂੰ ਮੁੱਖ ਰੱਖ ਕੇ ਚੱਲਦੀਆਂ।
ਤੇ ਇਹੋ ਜਿਹੀਆਂ ਕੁੜੀਆਂ ਪੈਸੇ ਨੂੰ ਮੁੱਖ, ਬਾਈ ਤੈਨੂੰ ਲੱਗਦਾ ਵੀ ਪੈਸਾ ਮੁੱਖ ਆ ਜ਼ਿੰਦਗੀ ਲਈ?
ਇਹ ਫਿਰ ਪੈਸਾ ਬਾਈ, ਪੈਸਾ ਮੁੱਖ ਹੀ ਆ, ਇਹਨੂੰ ਪੁੱਛ ਕੇ ਦੇਖੋ ਹੁਣ।
ਤੇ ਇੱਜ਼ਤ ਕੋਈ ਨਹੀਂ ਬਈ ਯਾਰ। ਹੁਣ
ਕੋਈ ਫਿਰ ਇੱਜ਼ਤ ਕਾਹਦੀ ਹੋਣੀ ਆ ਬਾਈ, ਇੱਜ਼ਤ ਥਾਂ ਥਾਂ ਕੇ ਕਹਾਣੀ ਆ।
ਹਜੇ ਲੋਕ ਇੱਜ਼ਤ ਨੂੰ ਬਹੁਤ ਬੜਾਪਾ ਦਿੰਦੇ ਆ, ਵੀ ਬਹੁਤ ਅੱਗੇ ਲੈ ਕੇ ਆਉਂਦੇ ਆ ਵੀ ਇੱਜ਼ਤ ਸਾਡੀ, ਇੱਜ਼ਤ ਸਾਡੀ, ਇੱਜ਼ਤ ਸਾਡੀ। ਅੱਜ ਕੱਲ ਇਹ ਇੱਜ਼ਤ ਨੂੰ ਹੁਣ ਨਹੀਂ ਸਮਝਦੇ ਲੋਕ।
ਬਾਈ ਬਹੁਤ ਘੱਟ ਆ ਹੁਣ, ਬਹੁਤ ਹੈਗੀਆਂ ਕੁੜੀਆਂ ਜਿਹੜੀ ਆਪਦੀ ਇੱਜ਼ਤ ਨੂੰ ਸਮਝਦੀਆਂ, ਕਈ ਨਹੀਂ।
ਅੱਛਾ ਬਈ, ਜਿਹੜੀ ਤੇਰੀ ਇਹ ਕੰਮ ਆ, ਇਹ ਤੈਨੂੰ ਲੱਗਦਾ ਸਕੂਨ ਮਿਲਦਾ ਇਹ 'ਚ? ਨਹੀਂ,
ਨਹੀਂ ਜੀ।
ਮਜਬੂਰੀ ਹੈ ਤੇਰੀ।
ਹਾਂਜੀ ਹਾਂਜੀ, ਮਜਬੂਰੀ ਹੈ ਮੇਰੀ, ਤਾਂ ਹੀ ਮੈਂ ਕਰ ਰਹੀ ਹਾਂ। ਬਸ ਮਜਬੂਰੀ ਹੁੰਦੀ ਹੈ।
ਕਿਹਦਾ ਜੀ ਕਰਦਾ?
ਹਾਂ, ਕਿਹਦਾ ਵੀ ਜੀਅ ਕਰਦਾ ਇਹ ਕੰਮ ਕਰਨ ਨੂੰ, ਸੋਡਾ ਨਹੀਂ ਕਰਦਾ, ਇਹਦਾ ਨਹੀਂ ਕਰਦਾ।
ਹਾਂ ਹਾਂ, ਹਰੇਕ ਨਾਲ ਤੁਰ ਜਾਂਦੀਆਂ।
ਮਜਬੂਰੀ ਹੈ ਬਸ, ਇੱਕ ਮੂਹਰੇ ਪੈਣਾ ਹੈ ਨਾ, ਮਜਬੂਰੀ ਆ ਸਾਡੀ ਵੀ, ਇੱਜ਼ਤ ਹੈ ਨਹੀਂ ਸਾਡੀ ਕੋਈ ਇੱਕ ਹਿਸਾਬ ਦੀ, ਤਾਂ ਕਰਕੇ ਸਾਡੀ ਪੈ ਹੀ ਗਈ ਇਹ ਕੰਮ 'ਚ।
ਹਾਂ। ਹੂੰ ਹੂੰ ਹੂੰ। ਹੁਣ ਇਹ ਕੰਮ 'ਚ ਪੈ ਗਈਆਂ।
ਹੁਣ ਮੈਂ ਤੁਹਾਨੂੰ ਕੀ ਦੱਸਾਂ, ਕਿਹੜਾ ਮੇਰਾ ਘਰ ਵਾਲਾ ਉਹ ਨਸ਼ੇ ਸਿਗਨੇਚਰ ਚਿੱਟਾ ਲਾ ਜਾਂਦਾ ਡੇਲੀ ਦਾ 3-3 ਹਜ਼ਾਰ ਦਾ ਸਮਾਨ ਵੇਚ ਦਿੰਦਾ ਚੱਕ ਕੇ ਘਰੋਂ, ਜਵਾਕ ਵੀ ਪਾਲਣੇ ਹੁੰਦੇ ਅਸੀਂ ਵੀਰੇ, ਬਹੁਤ ਮਜਬੂਰੀ ਆ ਸਾਡੀ, ਤਾਂ ਕਰਕੇ ਅਸੀਂ ਨਾ ਇਹ ਕੰਮਾਂ 'ਚ ਪੈ ਗਏ ਨਾ।
ਹੂੰ ਹੂੰ। ਜਵਾਕ ਵੀ, ਜਵਾਕ ਜਵਾਕ ਵੀ ਜਵਾਕ ਨਸ਼ਾ ਕਰਦਾ। ਹਾਂ।
ਨਹੀਂ ਸਾਨੂੰ ਕੀ ਲੋੜ ਸੀ ਇਹ ਕੰਮ 'ਚ ਕਿਸੇ ਨੂੰ ਇੱਜ਼ਤ ਦੇਣੀ ਆਪਦੀ।
ਹੂੰ। ਮੈਂ ਤਾਂ ਜਿਹੜੀਆਂ ਭੈਣਾਂ ਹੋਰ ਕੰਮ ਇਹੋ ਜਿਹਾ ਕਰਦੀਆਂ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ? ਜੇ ਇਹ ਕੰਮ 'ਚ ਆਉਣਾ ਚਾਹੁੰਦੀਆਂ, ਉਹਨਾਂ ਨੂੰ ਤੁਸੀਂ ਰੋਕਣਾ ਚਾਹੁੰਦੇ ਹੋ?
ਹਾਂ, ਮੈਂ ਰੋਕਣਾ ਚਾਹੁੰਦੀ ਹਾਂ, ਬਾਕੀ ਅਗਲੇ ਦੀ ਵੀ ਮਜਬੂਰੀ ਹੁੰਦੀ, ਅਗਲੇ ਨਾਲ ਤਾਂ ਘਰ ਵੀ ਚਲਾਉਣਾ ਹੁੰਦਾ, ਆ ਵੀ ਸਕਦੀਆਂ ਵਿੱਚ ਆ ਜਾਣ ਤਾਂ ਵਧੀਆ, ਊਂ ਕੰਮ 'ਚ ਫਾਇਦਾ ਵੀ ਹੈਗਾ, ਇੱਜ਼ਤ।
ਹੂੰ। ਇਹਦੇ 'ਚ ਕਿਹੜਾ ਫਾਇਦਾ? ਇਹਦੇ 'ਚ ਤਾਂ ਬੇਇੱਜ਼ਤੀ ਆ। ਤੁਸੀਂ, ਮੈਂ ਤੁਹਾਨੂੰ ਦੱਸ ਦੇਣਾ ਕੁੜੀਓ, ਜੇ ਤੁਸੀਂ ਇਹੋ ਜਿਹਾ ਕੰਮ ਕਰਨਾ ਤੇ ਪਲੀਜ਼ ਨਾ ਕਰਿਓ, ਕਿਉਂਕਿ ਇਹਦੇ ਵਿੱਚ ਆਪਦੇ ਮਾਂ ਪਿਓ ਦੀ ਆਪਣੀ ਇੱਜ਼ਤ ਘਟਦੀ ਆ। ਤੇ ਦੂਜੀ ਗੱਲ, ਇਸ ਦੇ ਇਹੋ ਜਿਹਾ ਕੰਮ ਕਰੋਗੇ ਤਾਂ ਤੁਸੀਂ ਕਿਸੇ ਪਾਸੇ ਮੂੰਹ ਵਿਖਾਉਣ ਜੋਗੇ ਨਹੀਂ ਰਹਿਣਾ, ਕਿਉਂਕਿ ਇਹ ਪੈਸੇ ਨੂੰ ਮੁੱਖ ਰੱਖ ਕੇ ਆਪਾਂ ਜ਼ਿੰਦਗੀ ਜੀਵਾਂਗੇ ਤਾਂ ਆਪਾਂ ਘਾਟਾ ਮਹਿਸੂਸ ਕਰਾਂਗੇ। ਬਾਈ ਕੀ ਕਹਿਣਾ ਚਾਹੁੰਦੇ ਹੋ ਜਾਂਦੇ ਜਾਂਦੇ?
ਬਾਈ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜਿਵੇਂ ਇਹ ਕਹਿੰਦੀ ਆ ਵੀ ਇਹਦਾ ਘਰ ਵਾਲਾ ਚਿੱਟਾ ਪੀਂਦਾ ਹਨਾ, 5-6 ਹਜ਼ਾਰ ਦਾ ਚਿੱਟਾ ਲਾ ਦਿੰਦਾ।
ਹੂੰ ਹੂੰ
ਚੱਲ ਮੈਂ ਇਹਨੂੰ ਧੰਨ ਦੀ ਕਹਿੰਦਾ, ਜਿਹੜੇ ਦੋ ਜਵਾਕ ਵੀ ਇਹਨੇ ਉਹਨੂੰ ਛੱਡਿਆ ਨਹੀਂ, ਪਰ ਊਂ ਤਾਂ ਵੈਸੇ ਇਹ ਆਪਦੀ ਇੱਜ਼ਤ ਦੇਣ ਨਾਲੋਂ ਤਾਂ ਉਹਨੂੰ ਛੱਡ ਕੇ ਪਾਸੇ ਹੋ ਜਾਂਦੀ ਚੰਗੀ ਸੀ।
ਹੂੰ। ਬਹੁਤ ਸਹੀ ਗੱਲ ਕੀਤੀ ਹੈ।
ਠੀਕ ਆ, 8-10 ਹਜ਼ਾਰ ਦੀ 15 ਦਿਨ ਲਾ ਕੇ।
ਜਿਹੜੀਆਂ ਕੁੜੀਆਂ ਇਹ ਕੰਮਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇਹੋ ਜਿਹੀਆਂ ਕੁੜੀਆਂ ਗਲਤ ਕੰਮ ਕਦਮ ਚੱਕ ਲੈਂਦੀਆਂ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੀ ਮੈਂ ਕਹਿੰਦਾ ਵੀ ਇਹ ਕੰਮ ਨਹੀਂ ਚੱਕਣਾ ਚਾਹੀਦਾ। ਜੇ ਤੁਹਾਡਾ ਘਰ ਵਾਲਾ ਖਾਂਦਾ ਪੀਂਦਾ ਕੁਛ ਵੀ ਕਰਦਾ, ਚਿੱਟਾ ਚੁੱਟਾ ਪੀਂਦਾ, ਉਹਨੂੰ ਕਹ ਆਪਦੇ ਪੈਸੇ ਕਮਾ ਆਪਦਾ ਖਾ ਲਾ, ਵੀ ਮੈਂ ਤਾਂ 5-10 ਹਜ਼ਾਰ ਰੁਪਏ ਦੀ ਨੌਕਰੀ ਕਰਕੇ ਆਪਦੇ ਜਵਾਕ ਪਾਲ ਲੂੰ।
ਹੂੰ।
ਪਰ ਆਹ ਕੰਮ ਗਲਤ ਆ, ਇਹ ਨਹੀਂ ਹੋਣਾ ਚਾਹੀਦਾ।
ਬਹੁਤ ਬਹੁਤ। ਇੱਕ ਦੇਹ ਵਪਾਰ ਦਾ ਕੰਮ ਕਰਦੀ ਸੀਗੀ ਤੇ ਇਸ ਕੁੜੀ ਨਾਲ ਬਹੁਤ ਧੱਕਾ ਹੋਇਆ। ਧੱਕਾ ਕਾਹਦਾ ਹੋਇਆ ਵੀ ਇਹਦਾ ਘਰ ਵਾਲਾ ਜਿਹੜਾ ਇਹ ਨਸ਼ੇ ਕਰਦਾ ਸੀ, 10-10 ਹਜ਼ਾਰ ਦਾ ਚਿੱਟਾ ਖਾ ਜਾਂਦਾ, ਤੇ ਇਹਦੇ ਜਿਹੜੇ ਮੁੰਡੇ ਆ ਉਹ ਵੀ ਬੇਰੁਜ਼ਗਾਰ ਆ। ਕੁੜੀ ਨੂੰ ਮਜਬੂਰੀ ਆ ਕੰਮ ਕਰਨਾ ਇਹ ਦੇਹ ਵਪਾਰ ਦਾ। ਤੁਸੀਂ ਦੱਸ ਦਿਓ ਮੇਰੀ ਗੱਲ ਇੱਕ ਕਲੀਅਰ, ਮੇਰੀ ਜ਼ਰੂਰ ਗੱਲ ਸੁਣ ਲਿਓ। ਜਿਹੜੀਆਂ ਕੁੜੀਆਂ ਇਸ ਕੰਮ ਦੇ ਵਿੱਚ ਹੈਗੀਆਂ ਜਾਂ ਇਸ ਵਿੱਚ ਆਉਣਾ ਚਾਹੁੰਦੀਆਂ, ਉਹਨਾਂ ਨੂੰ ਸਿਰਫ ਅਪੀਲ ਆ ਵੀ ਪੈਸੇ ਨੂੰ ਮੁੱਖ ਰੱਖ ਕੇ ਕੰਮ 'ਚ ਨਾ ਆਓ, ਕਿਉਂਕਿ ਤੁਹਾਡੇ ਮਾਂ ਪਿਓ ਦੀ ਇੱਜ਼ਤ ਜਾਂ ਤੁਹਾਡੀ ਆਪਦੀ ਇੱਜ਼ਤ, ਤੁਸੀਂ ਲੋਕਾਂ ਨੂੰ ਕੀ ਸਿੱਖਿਆ ਦਿਓਗੇ ਜਦੋਂ ਤੁਸੀਂ ਆਪ ਹੀ ਇਹ ਗਲਤ ਕੰਮ ਕਰ ਰਹੇ ਹੋ? ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦਿੰਦਾ, ਜਿਹੜੀਆਂ ਕੁੜੀਆਂ ਆਪਣੇ ਮਾਪੇ ਬਾਰੇ ਨਹੀਂ ਸੋਚਦੀਆਂ, ਪੈਸੇ ਨੂੰ ਮੁੱਖ ਰੱਖਦੀਆਂ, ਤੇ ਉਹਨਾਂ ਲਈ ਬਹੁਤ ਗਲਤ ਗੱਲ ਆ। ਸਾਰੀਆਂ ਕੁੜੀਆਂ ਨੂੰ, ਸਾਰੇ ਲੋਕਾਂ ਨੂੰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਣਾ, ਇੱਕ ਵੀਡੀਓ ਜਿਹੜੀ ਹੁੰਦੀ ਆ ਇਹ ਸਿੱਖਿਆ ਦੇਣ ਵਾਸਤੇ ਹੁੰਦੀ ਆ। ਇਸ ਵੀਡੀਓ ਦੇ ਵਿੱਚ ਜਿਹੜੀ ਵੀ ਸਾਡੀ ਸਿੱਖਿਆ ਦਿੱਤੀ ਆ, ਇਹਦੇ ਵਿੱਚ ਉਹ ਕੁੜੀਆਂ ਲਈ ਸਿੱਖਿਆ ਦਿੱਤੀ ਗਈ ਹੈ ਜਿਹੜੀਆਂ ਆਪਣੇ ਦੇਹ ਵਪਾਰ ਲਈ, ਆਪਣੇ ਸਰੀਰ ਲਈ, ਆਪਣੇ ਪੈਸੇ ਲਈ ਸਿਰਫ ਕੰਮ ਕਰਦੀਆਂ। ਪਰ ਮੈਂ ਇੱਕ ਗੱਲ ਦੱਸ ਦਿੰਦਾ ਤੁਹਾਨੂੰ ਸਾਰਿਆਂ ਨੂੰ, ਇਹ ਗੱਲ ਵਿੱਚ ਘਾਟਾ ਹੀ ਘਾਟਾ ਦੋਸਤੋ। ਸਾਰੇ ਹੀ ਇਸ ਵੀਡੀਓ ਨੂੰ ਵੇਖੋ ਤੇ ਕਮੈਂਟ ਜ਼ਰੂਰ ਕਰਿਓ ਵੀ ਇਹ ਕੰਮ ਸਹੀ ਆ ਕਿ ਗਲਤ ਆ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਵਿੱਚ ਗਲਤ ਕੁਝ ਵਿਖਾਇਆ ਜਾਂਦਾ ਤਾਂ ਪਰ ਉਸ ਦੇ ਵਿੱਚ ਇੱਕ ਸਿੱਖਿਆ ਹੁੰਦੀ ਹੈ ਦੋਸਤੋ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।